ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਆਪਾਂ ਪਿੰਡ ਦੀਪਗੜ੍ਹ ਤੋਂ ਕਵਰ ਕਰਨ ਲੱਗੇ ਆ ਜੀ। ਅੱਜ ਤੁਹਾਨੂੰ 6 ਝੋਟੀਆਂ ਦਿਖਾਵਾਂਗੇ ਟੌਪ ਦੀਆਂ, 6 ਦੀਆਂ ਦੋ ਵਿੱਚੋਂ ਸੂਈਆਂ ਹੋਈਆਂ, ਚਾਰ ਤੁਹਾਨੂੰ ਦਿਖਾਵਾਂਗੇ ਗੱਭਣ। ਸਾਰਾ ਬਾਈਆਂ ਦਾ ਗੰਗਾ ਨਗਰ ਏਰੀਏ ਦਾ ਮਾਲ, ਖਰੀਦਦਾਰੀ ਉਧਰ ਦੀ ਹੈ ਸਾਰੀ। ਦੋ ਸੂਈਆਂ ਸਵਾਈਆਂ ਤੁਹਾਨੂੰ ਟੌਪ ਦੀਆਂ ਦਿਖਾ ਦਾਂਗੇ ਤੇ ਚਾਰ ਦਿਖਾ ਦਾਂਗੇ ਗੱਭਣਾ। ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ। ਇੱਕ ਮੇਰੇ ਸਾਹਮਣੇ ਜੇਰ ਪਈ ਆ ਪਈ ਹੈ ਜੀ ਉਹਦੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ, ਠੀਕ ਆ ਵੀਰੇ?
ਹਾਂਜੀ ਵਧੀਆ ਜੀ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
98725 48727 ਜੀ।
9872548727 ਪਿੰਡ ਆਪਣਾ ਜੀ?
27। ਪਿੰਡ ਦੀਪਗੜ੍ਹ ਜੀ।
ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਤੇ ਨੇੜੇ?
ਨੇੜੇ ਜੀ, ਇੱਧਰ ਭਦੌੜ ਰਹਿ ਜਾਂਦਾ, ਇੱਧਰ ਰਾਮਗੜ੍ਹ ਰਹਿ ਜਾਂਦਾ ਜੀ।
ਤੇ ਚੰਗਾ ਚੱਲੀ ਜਾਂਦਾ ਬਈ ਕੰਮ ਕਾਰ?
ਹਾਂਜੀ ਹਾਂਜੀ, ਪੂਰਾ ਵਧੀਆ ਜੀ, ਪੂਰਾ ਵਧੀਆ ਰਿਹਾ ਜੀ, ਉਹਦੀ ਬੈਗ ਗਿਆ ਜੀ ਘੰਟੇ ਬਾਈ ਬਾਈ।
ਕਿਵੇਂ ਰਿਹਾ ਉਹਦੇ ਵਾਲੀ ਵੀਡੀਓ ਦਾ ਰਿਸਪੌਂਸ? ਓਕੇ ਜੀ। ਤੇ ਅੱਜ ਫਿਰ ਛੇ ਝੋਟੀਆਂ ਕਿੱਥੋਂ ਦੀ ਖਰੀਦਦਾਰੀ ਹੈ ਵੀਰੇ ਅੱਜ?
ਇਹ ਸਾਰਾ ਗੰਗਾ ਨਗਰ ਦਾ ਮਾਲ ਹੈ ਜੀ।
ਬਾਕੀ ਦੀ ਗੱਲ ਯਾਰ ਅਗਲੇ ਨੂੰ ਦਿਖਾਈ ਦੇਊਗਾ ਕੋਈ, ਉਹ ਕਹਿਣ ਦੀਆਂ ਗੱਲਾਂ ਨਹੀਂ ਹਨਾ ਵੀ ਗੰਗਾ ਨਗਰ ਏਰੀਏ ਦਾ ਹੈਗਾ।
ਹਾਂਜੀ ਹਾਂਜੀ, ਲੇਵੇ ਲੂਵੇ ਦੱਸਣਗੇ ਵੀ ਹਾਂ, ਬਾਕੀ ਉਧਰ ਦੀਆਂ ਪੱਕਾ।
ਲੇਵੇ ਦੱਸਣਗੇ ਵੀ ਮਾਲ ਸਾਰਾ ਚੰਗਾ। ਤੇ ਦੋ ਸੂਈਆਂ ਸਵਾਈਆਂ ਹਨਾ, ਤੇ ਚਾਰ ਦਿਖਾਉਣੀਆਂ ਗੱਭਣ।
ਹਾਂਜੀ, ਚਾਰ ਗੱਭਣਾ ਜੀ,
ਜਿਹੜੇ ਭੈਣ ਭਰਾ ਨੇ ਸੂਈ ਵੀ ਲੈਣੀ ਉਹ ਸੂਈ ਵੀ ਲੈ ਲੇ, ਤੇ ਜਿਹੜੇ ਭੈਣ ਭਰਾ ਨੇ ਗੱਭਣ ਲੈਣੀ ਆ, ਸਾਰੀਆਂ ਦੇ ਭਾਰ ਪਿੱਛੇ ਦੀ ਬਈ ਗਾਰੰਟੀ ਹੋਊ, ਥਣਾ ਥੁਣਾ ਦੀ ਗਾਰੰਟੀ ਹੋਊ।
ਗਾਰੰਟੀ ਹੋਊ ਜੀ, ਗਾਰੰਟੀ। ਹਾਂਜੀ ਹਾਂਜੀ
ਬਾਕੀ ਕੱਦ ਕਾਠ ਸਾਰੀਆਂ ਦੇ ਚੰਗੇ ਆ ਗਏ ਹਨਾ।
ਹਾਂਜੀ, ਕੱਦ ਕਾਠ ਵਧੀਆ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਬਾਈ ਦੇਖੀ ਨੇ, ਪਹਿਲਾ ਨੰਬਰ ਬੋਲਤਾ,
ਹਾਂਜੀ, 98725 48727 ਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਸੂਈ ਸਬਾਈ ਝੋਟੀ ਦੇਖੀ ਜਾਂਦੇ ਆ, ਜੇਰ ਮੇਰੇ ਸਾਹਮਣੇ ਆ ਪਈ ਇਹਦੀ ਪਈ ਆ।
ਹਾਂਜੀ, ਇਹ ਪੈ ਗਈ ਜੀ।
ਤੇ ਕਿਹੜਾ ਸੂਆ ਸੂੰਦੀ ਆ ਜੀ?
ਦੂਜੇ ਜੀ।
ਦੂਜਾ ਸੂਆ। ਮਗਰ ਕੀ ਆ ਗਿਆ?
ਮਗਰ ਕੱਟੀ ਹੈ ਜੀ।
ਕੱਟੀ ਆ ਗਈ। ਓਕੇ।
ਹਾਂਜੀ,
ਤੇ ਕਿੰਨਾ ਕੁ ਦੁੱਧ ਫਿਰ ਪਹਿਲੇ ਸੂਏ ਦਾ ਰਿਹਾ ਬਾਈ ਇਹਦਾ?
ਪਹਿਲੇ ਸੂਏ 16 ਲੀਟਰ ਦਿੱਤਾ ਜੀ ਇਹਨੇ।
16 ਲੀਟਰ। ਐਤਕੀ ਫਿਰ ਕਿੰਨਾ ਕੁ ਦੇ ਦੂ?
ਐਤਕੀ ਜੀ ਮੰਨ ਲਓ ਦੇ ਤਾਂ 18 ਦਊ, ਆਪਾਂ 16 ਮੰਨ ਕੇ ਮੰਨ ਲਾ ਲਓ ਬਾਈ ਕੋਈ। ਹਾਂ, ਦੇ 18 ਦਊ ਤੇ ਉਹ ਅਗਲਾ 16 ਮੰਨੇ।
ਓਕੇ, ਖੋਲੋ ਜੀ ਇਹਨੂੰ। ਤੇ ਲੇਵਾ ਲੂਵਾ ਬੌਲਾ ਕੱਢ ਵੀ ਦਿੱਤਾ ਕੋਈ?
ਹਾਂਜੀ, ਬੋਲਾ ਕੱਢਿਆ ਜੀ।
ਆਹ ਦੇਖੋ ਜੀ, ਬਾਕੀ ਦੇਣਾ ਯਾਰ ਅੱਗੇ ਤੋਂ ਦੇਖੋ ਲੇਵਾ ਤੇ ਪਿੱਛੇ ਜਮਾ ਸੂ ਨਾਲ ਟੱਚ ਹੁੰਦਾ ਹਨਾ।
ਹਾਂਜੀ ਹਾਂਜੀ, ਹੁਣ ਵੀ ਆਪਾਂ ਧਾਰਾ ਮਾਰ ਕੇ ਦਿਖਾਵਾਂਗੇ ਵੀਡੀਓ 'ਚ। ਹਾਂਜੀ ਹਾਂਜੀ,
ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਮਗਰ ਕੱਟੀ ਤੇ ਚੰਗੀ ਮਹਿੰ ਦੀ ਕੱਟੀ ਮਿਲਦੀ ਨਹੀਂ ਹਨਾ।
ਖੋਲ ਦੇ ਬਈ। ਹਾਂਜੀ ਹਾਂਜੀ,
ਓਕੇ ਆ ਜਮਾ ਸਾਰੀ ਗੱਲਬਾਤ ਸਾਰੀ ਵੀਡੀਓ ਦੇਖ।
ਬਾਕੀ ਉਧਰਲੇ ਪਸ਼ੂ ਆ ਜੀ, ਉਧਰਲੀਆਂ ਕੱਟੀਆਂ ਬਾਰੇ ਤਾਂ ਕਹਿਣ ਦੇ ਕੋਈ ਗੱਲ ਹੀ ਨਹੀਂ ਵੀ ਉਹਨੇ ਦੁੱਧ ਦੇਣੀ ਦੇਣਾ।
ਹਾਂ, ਬਾਕੀ ਦੁੱਧ ਪਲੱਸ ਦਿੰਦੀਆਂ ਉਹ ਦਿੰਦੇ ਆਪਣੇ ਇਹਨਾਂ ਨੂੰ ਪਲੱਸ ਦੇਣੇ ਹੀ ਦੇਣਾ ਇਹਨਾਂ ਨੇ।
ਹਾਂਜੀ ਹਾਂਜੀ,
ਆਹ ਦੇਖੋ ਜੀ, ਕੁਆਲਿਟੀ ਚੰਗੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਆਹ ਦੇਖੋ ਜੀ, ਥਣ ਹਵਾਨੇ ਦੀ ਐਚ ਐਫ ਬੈੜਾਂ ਵਰਗੀ ਕਰਮ ਵਾਲੀ ਥੱਲਿਓਂ ਤਿਆਰ ਹੋਈ ਵੀ ਆ। ਆਹ ਦੇਖੋ, ਮੋੜ ਲਿਓ ਜੀ।
ਬੱਚੇ ਤੇ ਲੈ ਜਾ, ਬੱਚੇ ਹੈਗਾ ਜੀ।
ਲੈ ਚਲੋ ਲੈ ਚਲੋ, ਕੋਈ ਚੱਕਰ ਨਹੀਂ। ਆਹ ਦੇਖੋ ਜੀ,
ਬੰਦ।
ਆਹ ਦੇਖੋ ਵੀਰੋ, ਬੱਚਾ ਆਪਾਂ ਬੰਨ ਤਾਂ ਮਾਰ ਵੀਰ ਤਾਰਾ।
ਆ ਤਾਂ ਦਿਖਾ ਦਿਓ ਜੀ, ਬਹੁਤ ਮੋਟੀ ਚਵਾਈ ਤੇ ਬਹੁਤ ਚੰਗੀ ਚਵਾਈ ਆ।
ਚਵਾਈ ਦਾ ਕੋਈ ਅੰਤ ਨਹੀਂ। ਬਾਕੀ ਦਾ ਵੀਰੇ ਯਾਰ ਪਾਸ ਕਰਕੇ ਲੈਂਦੀ, ਧਾਰ ਦੇ ਦੇ ਵੀਰੇ ਝੋਟੀ ਨੂੰ।
ਹਾਂਜੀ ਹਾਂ,
ਆਹ ਦੇਖੋ ਜੀ।
ਗੋਲ ਚਵਾਈ ਹੋ ਜੀ, ਭਾਵੇਂ ਗਲਾਸ ਚੋਲੇ ਬੰਦਾ।
ਜਮਾ ਜਮਾ ਜਮਾ।
ਦੇਖੋ ਜੀ,
ਓਕੇ ਜੀ। ਪ੍ਰਾਈਜ਼ ਬਾਈ ਇਹਦਾ ਫਿਰ
ਮੁੱਲ ਸਾਰਿਆਂ ਦਾ ਫੋਨ ਤੇ ਕਰਾਂਗੇ ਬਾਈ।
ਜਾਇਜ਼ ਹੋਊ।
ਹਾਂਜੀ ਹਾਂਜੀ, ਜਾਇਜ਼ ਹੋਊ ਜੀ।
ਹੁਣ ਵੀਰੇ 2 ਨੰਬਰ ਝੋਟੀ ਸੂਈ ਸਵਾਈ,
ਇਹ ਦੂਜੇ ਸੂਏ ਸੂਈ ਹੈ ਜੀ।
ਖੋਲੋ ਜੀ ਇਹਨੂੰ ਵੀ।
ਤੋਰ ਬਈ।
ਦੂਜਾ ਸੂਆ ਸੂਪੀ।
ਹਾਂਜੀ, ਇਹ ਕੱਲ ਦੀ ਸੂਈ ਹੈ ਜੀ ਬਾਈ।
ਤੇ ਕਦੋਂ ਸੂਈ ਹੈ ਜੀ? ਮੇਲ ਕੱਪ ਕੱਟਾ ਆ ਗਿਆ ਮਗਰ।
ਹਾਂਜੀ, ਇਹਦੇ ਮਗਰ ਕੱਟਾ ਜੀ, ਕੱਲ ਸੂਈ ਹੈ 4 ਵਜੇ ਜੀ।
4 ਵਜੇ ਸੂਪੀ। ਲਿਆਓ ਜੀ, ਚੰਗੀਆਂ ਚੋਂ ਆ ਗਈ ਜੀ। ਸਕੀਨੀ ਸਕੂਨੀ ਵੀ ਫੁੱਲ ਆ ਹਨਾ ਝੋਟੀ ਦੀ, ਸਕੀਨੀ ਸਕੂਨੀ ਫੁੱਲ, ਸਿੰਗ ਥੱਲੇ ਦੀ ਇੱਕ ਨੰਬਰ।
ਐਂ ਤੋਰ। ਹਾਂ, ਜੇਰ ਦੀ ਆਪਣੇ ਕੋਲੇ ਵੀਡੀਓ ਹੈਗੀ ਆ ਬਾਈ, ਜੇਰ ਦੀ ਗਾਰੰਟੀ ਹੋਊ, ਜੇਰ ਪਈ ਵੀ ਆ, ਵੀਡੀਓ ਵੀ ਆਪਣੇ ਕੋਲੇ ਹੈਗੀ ਆ।
ਓਕੇ ਜੀ, ਜੇਰ ਦੀ ਵੀਡੀਓ ਕੰਪਲੀਟ। ਆ ਦੇਖੋ ਥਣ ਭਾਂਡੇ ਦੀ ਵੀ ਯਾਰ ਅਮਰੀਕਨ ਬਹਿੜਾ ਹੀ ਆ ਹਨਾ ਥੱਲਿਓਂ ਤਾਂ।
ਹਾਂਜੀ ਹਾਂਜੀ, ਲੇਵੇ ਤਾਂ ਉਧਰਲੇ ਪਸ਼ੂਆਂ ਦੇ ਖੁੱਲੇ ਹੁੰਦੇ ਆ ਜੀ।
ਲਿਆਓ ਜੀ, ਮੋੜ ਲਿਓ। ਆ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ, ਸਿੰਗ ਥੱਲੇ ਦੀ ਇੱਕ ਨੰਬਰ। ਆ ਕਰੋ ਜੀ ਚੈੱਕ। ਇਹਦੀਆਂ ਹੀ ਮਾਰਦੇ ਧਾਰਾਂ ਬਾਈ।
ਹਾਂਜੀ ਬਾਈ, ਮਾਰਾਂਗੇ ਤਾਂ ਨਹੀਂ ਤਾਂ।
ਆ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ। ਆ ਦੇਖੋ ਵੀਰੋ, ਬੱਚਾ ਆਪਾਂ ਬੰਨ ਲਿਆ, ਝੋਟੀ ਚੜਦੀ ਚੁੜਦੀ ਤੁਹਾਨੂੰ ਬੱਚਾ ਦਿਖਾ ਦਈਏ। ਤੇ ਮਾਰੋ ਜੀ ਵੀਰ ਧਾਰਾਂ, ਮੂਰਲੇ ਚ ਮਾਰੋ। ਕਿਸੇ ਭੈਣ ਭਰਾ ਨੇ ਆਨਲਾਈਨ ਮੰਗਾਉਣੀ ਆ ਬਾਈ, 100 ਦੀ 100 ਹੀ ਆ।
ਹਾਂਜੀ ਹਾਂਜੀ, ਆਪਣੀ ਗਾਰੰਟੀ, ਕੋਈ ਥਣ ਟੁੱਟਦਾ ਨਹੀਂ, ਮੁੱਕਦਾ ਨਹੀਂ ਜੀ।
ਓਕੇ ਜੀ, ਬਾਜੀ ਥਣ ਦਿਖਾ ਦਈਏ ਚਾਰੇ।
ਹਾਂਜੀ ਹਾਂਜੀ, ਗਾਰੰਟੀ ਹੋਊਗਾ ਚਵਾਈ ਦੀ। ਆਹ ਦੇਖੋ ਜੀ, ਐਂ ਧਾਰਾ ਮਾਰਦਾ।
ਆਹ ਦੇਖੋ ਦੁੱਧ ਹੈ ਨਾ ਤੁਰ ਪਿਆ, ਚਾਰੇ ਥਣ ਨਿਕਲਵੇਂ, ਮਗਰ ਆ ਗਿਆ ਕੱਟਾ।
ਹਾਂਜੀ ਹਾਂਜੀ,
ਤੇ ਇਹਦਾ ਬਾਈ ਪ੍ਰਾਈਜ਼?
ਪ੍ਰਾਈ ਫੋਨ ਤੇ ਹੋਊ ਸਾਰਿਆਂ ਦਾ ਜੀ।
ਓਕੇ, ਹੁਣ ਬਾਈ 2 ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਇਹ ਬਈ ਗੱਭਣ ਹੈ, ਦੂਜੇ ਸੂਏ ਆ।
ਦੂਜਾ ਸੂਆ ਆ ਗਿਆ।
ਹਾਂਜੀ ਹਾਂਜੀ
ਇਹੋ ਜਿਹੇ ਨੂੰ ਲੋਕ ਪਹਿਲਣ ਵੀ ਕਹਿੰਦੇ ਨੇ ਇਹਦਾ।
ਹਾਂਜੀ ਹਾਂਜੀ, ਦਿਨ ਰਹਿੰਦੇ ਹਜੇ ਇਹਦੇ 5 ਕੁ ਸੂਣ ਚ ਜੀ।
ਅੱਛਾ, 5 ਦਿਨ ਬਾਕੀ।
ਹਾਂਜੀ ਹਾਂ,
ਤੇ ਕਿੰਨਾ ਕੁ ਬਾਈ ਦੁੱਧ ਦੀ ਉਮੀਦ ਇਹ ਤੋਂ ਲਾਵਾਂਗੇ ਆਪਾਂ?
ਦੁੱਧ ਬਈ 13 ਕੁ ਲੀਟਰ ਇਹਦਾ ਪਲੂਣ ਦਾ ਦਿੱਤਾ ਵਾ, ਤੇ ਅਗਲਾ 14 ਮੰਨ ਕੇ ਲੈ ਜੀ,
ਖੋਲੋ ਜੀ, ਤੋਰਾ ਕਰਾ ਦਿਓ। 13 ਕਿਲੋ ਦਾ ਦੁੱਧ ਦਿੱਤਾ ਹੋਇਆ। ਤੇ ਐਤਕੀ ਫਿਰ?
14 ਮੰਨ ਕੇ ਲੈ ਜੀ, ਦਊ 16 14 ਮੰਨ ਕੇ ਲੈ ਜੀ ਅਗਲਾ।
ਓਕੇ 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 ਓਕੇ, ਇੱਧਰ ਨੂੰ ਲਿਆਓ ਜੀ। ਤੋਰਾ ਤਾਰਾ ਚੰਗਾ ਜੀ, ਸਾਫ ਸੁਥਰੀ ਝੋਟੀ, ਬਾਕੀ ਬਿਊਟੀ 'ਚ ਵੀ ਆ ਗਈ ਨਾਲ। ਤੇ ਲੈ ਚਲੋ ਜੀ,
ਲੈ ਚੱਲ ਲੈ ਚੱਲ ਬਈ,
ਤੇ ਨਾਲ ਦੁੱਧ ਵੀ ਦੇਣਾ, ਲੇਵੇ ਦੀ ਚੰਗੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਆਹ ਦੇਖੋ ਜੀ, ਮੋੜ ਲਿਓ ਜੀ।
ਮੋੜ ਲਿਆ।
ਆਹ ਦੇਖੋ, ਸ਼ਾਈਨਿੰਗ ਫੁੱਲ, ਕੱਦ ਫੁੱਲ, ਬਾਕੀ ਦੀ ਗੱਲ ਲੇਵਾ ਲੂਵਾ ਬਸ ਜਿੱਦਣ ਨੂੰ ਕਰਮਾਂ ਇਹਨੇ ਤਿਆਰ ਹੋਣਾ, ਗੱਲਾਂ ਹੋਰ ਹੀ ਹੋਣਗੀਆਂ ਹਨਾ।
ਥਣ ਬਾਈ ਸਾਰੀਆਂ ਦੇ ਸੋਹਣੇ ਆ, ਮੁੱਠੀ ਵਾਲੇ ਥਣ ਆ, ਕੋਈ ਐ ਨਹੀਂ ਕੋਈ ਵਧਮਾ ਨਹੀਂ ਘਟਮਾ ਨਹੀਂ, ਸਾਰੇ ਕੁਝਾ ਲਿਆ ਵਾ।
ਡਿਮਾਂਡ ਬਾਈ ਇਹਦੀ ਵੀ ਫੋਨ ਤੇ।
ਹਾਂ, ਡਿਮਾਂਡ ਸਾਰੀਆਂ ਦੇ ਫੋਨ ਤੇ ਹੋਊਗੀ ਬਾਈ।
ਓਕੇ ਜੀ, ਹੁਣ ਬਾਈ 4 ਨੰਬਰ ਝੋਟੀ ਜਿਹੜੀ ਆ ਗਈ ਬਾਈ, ਦੂਜਾ ਸੂਆ।
ਹਾਂਜੀ, ਇਹ ਵੀ ਦੂਜੇ ਸੂਏ ਆ ਬਾਈ। ਹਾਂਜੀ ਹਾਂਜੀ, ਇਹਦਾ ਇੱਕ ਹਫ਼ਤਾ ਬਾਈ ਸੂਣ ਚ ਬਾਕੀ ਆ।
ਖੋਲੋ ਜੀ।
ਦੂਜਾ ਸੂਆ ਗਾ।
ਦੂਜਾ ਸੂਆ, ਇੱਕ ਹਫ਼ਤਾ ਬਾਕੀ ਦੀ ਯਾਰ, ਸੀਲ ਸਾਊ ਬੜੀ ਆ ਹਨਾ।
ਆ ਠੰਡੀਆਂ ਸੀਲ ਤਾਂ ਜਾਂ ਮੰਨੋ ਗਾਈਆਂ ਵਾਂਗੂ, ਗਾਈਆਂ ਨਹੀਂ ਹੱਥ ਫੜਾਉਂਦੀਆਂ ਜੀ, ਜਿਵੇਂ ਮਰਜ਼ੀ ਕੋਈ ਥੱਲੇ ਬੈਠੀ ਜਾਵੇ।
ਓਕੇ ਜੀ, ਤੇ ਥਣਾ ਥੁਣਾ ਦੀਆਂ ਸਾਰੀਆਂ ਓਕੇ ਬਾਈ?
ਹਾਂਜੀ ਹਾਂਜੀ, ਥਣਾ ਓਕੇ ਜੀ, ਆਪਣੀ ਗਾਰੰਟੀ ਹੋ ਥਣਾ ਦੀ, ਖਿੱਚ ਕੇ ਲੈ ਕੇ ਆਏ।
ਓਕੇ, ਮੁੱਲ ਬਾਈਆਂ ਦੇ ਫੋਨ ਤੇ ਹੋਣਗੇ ਜਮਾਂ ਜਾਇਜ਼ ਆ, ਠੀਕ ਆ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰਿਓ।
ਲੈ ਚੱਲ ਬਈ।
ਆਹ ਦੇਖੋ ਜੀ, ਥਣ ਭਾਂਡਾ ਕਰੋ ਚੈੱਕ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ। ਲੈ ਚਲੋ ਜੀ, ਚੰਗੀ ਬਿਊਟੀਸ਼ਨ ਮੋੜ ਲਿਓ ਜੀ। ਝੋਟੀਆਂ ਦਿਖਾ ਰਹੇ ਆ ਜਿਹੜੀਆਂ ਸਾਰੀ ਚੜ੍ਹਦੀ ਤੋਂ ਚੜ੍ਹਦੀ ਆਈ ਜਾਣੀ ਆ। ਆਹ ਦੇਖੋ ਸਿੰਗ ਦੀ ਕੁਆਲਿਟੀ ਇੱਕ ਨੰਬਰ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਹਫਤਾ ਬਾਕੀ ਤੇ ਕਰਮਾਂ ਨੇ ਚੰਗੀ ਥੱਲੋਂ ਤਿਆਰ ਹੋ ਕੇ ਫਿਰ ਸੂਣਾਗਾ। ਆਹ ਦੇਖੋ ਜੀ, ਡਿਮਾਂਡ ਇਹਦੀ ਵੀ ਫੋਨ ਤੇ।
ਹਾਂ, ਡਿਮਾਂਡ ਸਾਰਿਆਂ ਦੇ ਫੋਨ ਤੇ ਹੋਊਗੀ ਬਾਈ।
ਓਕੇ ਜੀ, ਹੁਣ ਵੀਰੇ ਆ ਗਈ 5 ਨੰਬਰ, ਇਹ ਕੱਟੀ ਆ ਗਈ ਪਲੂਣ।
ਹਾਂਜੀ ਹਾਂਜੀ, ਇਹ ਪਹਿਲੇ ਸੂਏ ਆ ਜੀ।
ਓਕੇ, ਕੱਦ ਕਾਠ ਬੜਾ ਯਾਰ ਹਨਾ।
ਹਾਂਜੀ, ਠੰਡੀ ਸੀਲ ਦੇ ਦਾ ਵੀ ਕੋਈ ਮੁੱਲ ਨਹੀਂ ਜੀ, ਐ ਗੱਭਣ ਕੋਈ ਹੱਥ ਫੜਾਉਂਦੇ ਨਹੀਂ ਹੁੰਦੇ ਜੀ।
ਖੋਲੋ ਜੀ ਇਹਨੂੰ ਵੀ।
ਮੂੰਹੋਂ ਦੋ ਦੰਦ ਆ ਜੀ ਇਹ।
ਮੂੰਹੋਂ ਦੋ ਦੰਦ ਤੇ ਯਾਰ ਜੇ ਉਹਨਾਂ ਨੇ 6 ਦੰਦ 4 ਦੰਦ ਹੋਣਾ ਉਸ ਦਿਨ ਤਾਂ ਫਿਰ
ਆ ਕੱਦ ਦਾ ਵੀ ਅੰਦਾਜ਼ਾ ਲਾ ਲਓ, ਕੋਈ ਐ ਨਹੀਂ ਵੀ ਦੋ ਦੰਦ ਵੀ ਕੋਈ ਛੋਟੇ ਹੀ ਹੋਊ।
ਆਪਣਾ 6 ਫੁੱਟ ਹੈਗਾ।
ਹਾਂਜੀ ਹਾਂਜੀ, 5 ਫੁੱਟ 8 ਇੰਚ ਆ ਬਾਈ।
ਓਕੇ ਓਕੇ, ਆਹ ਦੇਖੋ ਜੀ, ਚੰਗੇ ਕੱਦ ਕਾਠ ਝੋਟੀ ਆ ਗਈ, ਪਲੂਣ ਸੂੰਦੀ ਹੈ। ਜਦੋਂ ਕਰਮ ਵਾਲੀ ਗੱਭਣ ਨੀ ਕੋ ਕਹਿੰਦੀ, ਸੂਈ ਵੀ ਨੀ ਇਹਨੇ ਕਹਿਣਾ ਕੀ ਆ ਹਨਾ।
ਹਾਂਜੀ, ਦੋ ਦੰਦ ਆ ਜੀ ਪਿਓਰ ਮੂੰਹੋਂ।
ਤੇ ਲੇਵੇ ਦਾ ਤਾਂ ਇਹ ਵੀ ਰਿਕਾਰਡ ਤੋੜ ਦੂ ਨਾ ਬਾਈ।
ਹਾਂਜੀ, ਲੇਵਾ ਤਾਂ ਦੀ ਨਹੀਂ, ਇਹ ਢਿੱਲਾ ਨੇ ਸਾਰਾ ਬਣ ਕੇ ਸੂਣਾ।
ਆਹ ਦੇਖੋ ਜੀ, ਚੰਗੀ ਥਣ ਭਾਂਡੇ ਦੀ ਕੁਆਲਿਟੀ ਪੂਰੀ ਚੰਗੀ। ਲਿਆਓ ਜੀ, ਆਹ ਦੇਖੋ, ਬਾਕੀ ਦੀ ਗੱਲ ਸਾਰੀਆਂ ਝੋਟੀਆਂ ਚੜ੍ਹਦੀ ਤੋਂ ਚੜ੍ਹਦੀ, ਪਲੂਣ ਸੂ ਰਹੀ ਆ, ਭਲਾ ਭੁਲਾ ਲੱਗੀ ਵੀ ਆ ਪਾਉਣ ਥਣ ਹੱਥੀ ਚਵਾਈ ਵਾਲਾ ਮੁੱਠੀ ਵਾਲਾ ਪਹਿਲਣ ਵਾਲਾ ਥਣ ਨਹੀਂ ਹਨਾ।
ਮੋੜ ਲਿਆ, ਮੋੜ ਲਿਆ, ਲੈ ਚੱਲ। ਹਾਂਜੀ ਹਾਂਜੀ, ਭਾਵੇਂ ਦੂਜੇ ਕਹਿ ਕੇ ਦੇ ਦਈਏ, ਆਪਾਂ ਜੋ ਹੈ ਪਹਿਲਾਂ ਆਪਾਂ ਪਹਿਲਾਂ ਕਹਿ ਕੇ ਦੇਣੀ ਹੈ ਜੀ, ਮੂੰਹੋਂ ਦੋ ਦੰਦ ਆ।
ਜਿਹੜੀ ਗੱਲ ਜੈਨੂਅਨ ਆ ਹਨਾ, ਉਹ ਜੈਨੂਅਨ ਹੀ ਰਹਿਣੀ ਹੈਗੀ।
ਹਾਂਜੀ,
ਤੇ ਮੁੱਲ ਇਹਦਾ ਵੀ ਫੋਨ ਤੇ ਹੋਊਗਾ ਜਮਾਂ ਜਾਇਜ਼। ਚੰਗੀ ਤੁਹਾਡੇ ਘਰੇ ਝੋਟੀ ਨੇ ਜਾ ਕੇ ਬਰੀਡ ਤਿਆਰ ਕਰਨੀ ਆ।
ਠੰਡੀ ਸੀਲ ਹੈ ਜੀ, ਕੋਈ ਐ ਨਹੀਂ, ਨਹੀਂ ਮੰਨ ਲਾ ਐ ਗਾਈਆਂ ਨਹੀਂ ਖੜਦੀਆਂ ਜੀ, ਲਓ ਕਿਵੇਂ ਮਰਜ਼ੀ ਲਓ ਜੀ, ਥਣ ਫੜ ਲਓ, ਲਓ ਕਰਮ ਵਾਲੇ।
ਓਕੇ ਯਾਰ ਜਮਾ ਹਨਾ, ਓਕੇ, ਡਿਮਾਂਡ ਇਹਦੀ ਵੀ ਫੋਨ ਤੇ।
ਹਾਂਜੀ, ਡਿਮਾਂਡ ਸਾਰਿਆਂ ਦੇ ਫੋਨ ਤੇ ਹੋਊਗੀ।
ਹੁਣ ਵੀਰੇ ਲਾਸਟ ਤੇ ਆ ਗਈ, ਜਿਹੜੀ ਲਾਸਟ ਵਾਲੀ ਝੋਟੀ ਆ ਵੀਰੇ, ਸਾਰਿਆਂ ਤੋਂ ਲਾਸਟ ਤੇ ਆ ਗਈ ਤੇ ਸਾਰਿਆਂ ਤੋਂ ਵੱਡੀ ਆ ਗਈ।
ਹਾਂਜੀ ਹਾਂਜੀ, ਆ ਕੱਦ ਦਾ ਅੰਦਾਜ਼ਾ ਲਾ ਲਓ ਜੀ, ਮੇਰਾ ਸਿਰ ਹੀ ਦਿੰਦਾ ਉਹ ਤਾਂ।
ਇਧਰੋਂ ਆਪਾਂ ਕੈਮਰਾ ਮਾਰ ਕੇ ਤੇ ਕਿਹੜਾ ਸੂਆ ਬਾਈ ਇਹ?
ਇਹ ਦੂਜਾ ਜੀ,
ਦੂਜਾ। ਫਿਰ ਕਿੰਨਾ ਕੁ ਦੁੱਧ ਦੱਸਿਆ ਮਾਲਕਾਂ ਨੇ?
ਪਹਿਲੇ ਸੂਏ ਜੀ ਇਹਦਾ 16 ਲੀਟਰ ਦੁੱਧ ਦਿੱਤਾ ਵਾ।
ਪਹਿਲੇ ਸੂਏ 16 ਲੀਟਰ ਦੁੱਧ ਦਿੱਤਾ ਤੇ ਐਤਕੀ ਫਿਰ
ਐਤਕੀ ਜੀ 18 ਤੇ 20 ਦੀ ਉਮੀਦ ਹੈ ਜੀ।
18 ਤੇ 20 ਦੀ ਉਮੀਦ ਆ।
ਹਾਂਜੀ,
ਤੇ ਬਾਕੀ ਦੀ ਗੱਲ ਯਾਰ ਬਾਹਲੀਆਂ ਗੱਲਾਂ ਬੋਲਣ ਦੀ ਲੋੜ ਨਹੀਂ, ਥਣ ਭਾਂਡੇ ਦੀ ਇੰਨੀ ਕੁ ਸਾਫ਼ ਆ ਤੇ ਵੱਡੀ ਝੋਟੀ ਆ।
ਥਣ ਦੇਖੋ ਜੀ, ਐ ਮੁੱਠੀ ਵਾਲਾ ਥਣ ਤੇ ਠੰਡੀ ਸੀਲ ਬਾਈ।
ਤੇ ਬਾਕੀ ਯਾਰ ਕੋਈ ਹਿੱਲਣੀ ਚੋਲਣੀ, ਬਾਹਲੀ ਵੱਡੀ ਝੋਟੀ ਆ।
ਉਧਰਲੇ ਪਾਸੇ ਚਾਹੀ ਤਾਂ ਗਾਉਣਾ ਵੀ ਐਂ ਲੱਤਾਂ ਸੜਾਈਆਂ ਮਾਰੀ ਜਾਣਗੇ, ਗੇੜੇ ਦੇਈ ਜਾਣਗੇ, ਲਾ ਗੱਭਣ ਨੀ ਕੁਛ ਕਹਿੰਦੀ, ਗੱਭਣ ਐ ਖੜੀ ਹੈ ਜੀ।
ਲਿਆਓ ਜੀ। ਮਿਹਨਤ ਤਾਂ ਤੁਹਾਡੀ ਲੱਗ ਗਈ ਆ, ਪਰ ਪਸ਼ੂ ਕਹਿੰਦੇ ਤੋਂ ਘਵਾਉਂਦਾ ਹਨਾ।
ਹਾਂਜੀ ਹਾਂਜੀ। ਹਾਂ, ਨਹੀਂ ਨਹੀਂ, ਪਸ਼ੂ ਬਹੁਤ ਚੰਗੇ ਆ ਜੀ। ਤੇ ਉਧਰਲੇ ਪਸ਼ੂਆਂ ਦਾ ਜੀ ਐ ਨਹੀਂ ਬਈ ਤੈਨੂੰ ਕੋਈ ਕਹੀ ਜਾਣਗੇ ਠੰਡੇ ਸੀਲ, ਕੋਈ ਹੱਥ ਫੇਰੀ ਜਾਓ, ਕੁਛ ਨਹੀਂ ਕਹਿੰਦੇ।
ਬਾਕੀ ਯਾਰ ਇਹ ਜਿਹੜੇ ਉਧਰਲੇ ਪਸ਼ੂ ਆਉਂਦੇ ਆ, ਵੰਡ ਬੜੇਮਾ ਬਹੁਤ ਜ਼ਿਆਦਾ ਖਾਂਦੇ ਆ ਹਨਾ, ਗਿੱਝੇ ਹੁੰਦੇ ਆ,
ਹਾਂਜੀ ਹਾਂਜੀ, ਕੁਝ ਕੁਝ ਮਰਜ਼ੀ ਪਾ ਦਿਓ ਜੀ ਮੂਹਰੇ, ਬਸ ਇਹਨੇ ਖਾਈ ਜਾਣਾ।
ਖਾਈ ਜਾਣਾ। ਓਕੇ ਜੀ, ਵੱਡੇ ਕੱਦ ਕਾਠ ਦੀ ਆ ਗਈ। ਤੇ ਬਾਕੀ ਦਾ ਜਿਹੜੀਆਂ ਆਪਾਂ ਤੁਹਾਨੂੰ ਸਾਰੀਆਂ ਦਿਖਾਈਆਂ, ਸਾਰੀਆਂ ਮੋਹਰਾ ਦੀ ਕੈਟਾਗਰੀ ਚ ਆ ਗਈਆਂ ਹਨਾ।
ਹਾਂ, ਸਾਰੀਆਂ ਜੀ ਪਿਓਰ ਮੋਹਰਾ ਸਾਰੀਆਂ।
ਮੋੜ ਲਿਓ ਜੀ, ਸਾਰੀਆਂ ਮੋਹਰਾ ਦੀ ਕੈਟਾਗਰੀ ਚ ਆ।
ਐ ਨਹੀਂ ਜੀ, ਕਰਮ ਵਾਲੀ ਨੂੰ ਇੱਥੇ ਰੋਕ ਲਓ। ਲਓ, ਮੈਂ ਕਿਹਾ ਜੀ ਲੋਕ ਗਾਈਆਂ ਥੱਲੇ ਆਏ ਬਹਿੰਦੇ ਆ, ਆਹੀ ਤਾਂ ਉਹ ਚੀਜ਼ ਦਾ ਮੁੱਲ ਹੈ ਜੀ ਬਰੀਡ ਦਾ ਉਧਰਲੀ ਦਾ।
ਚੱਕਰ ਵਾਲੀ ਕੋਈ ਗੱਲ ਹੀ ਨਹੀਂ ਯਾਰ। ਆਹ ਦੇਖੋ।
ਲੈ ਚਲੋ,
ਆਹ ਦੇਖੋ ਜੀ, ਬਾਕੀ ਦੀ ਯਾਰ ਫੇਸ ਦੀ ਕੁਆਲਿਟੀ ਕਰੋ ਚੈੱਕ। ਤੁਹਾਨੂੰ ਹੁਣ ਝਲਕ ਨਾ ਚੰਗੇ, ਬਸ ਬਾਹਲੀਆਂ ਗੱਲਾਂ ਬੋਲਣ ਦੀ ਲੋੜ ਹੀ ਨਹੀਂ। ਦੁੱਧ ਇਹਨੇ ਵਾਕਈ ਕੱਢਣਾ, ਤੇ ਜੇ ਕੱਟੀ ਕੁੱਟੀ ਦੇਗੀ ਕਰਮ ਵਾਲੀ ਹਨਾ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਣੀ ਹੈ।
ਫੇਰ ਤਾਂ ਕੋਈ ਮੁੱਲ ਹੀ ਨਹੀਂ ਜੀ, ਫਿਰ ਤਾਂ ਹਾਂ, ਦੋ ਚੀਜ਼ਾਂ ਤਿਆਰ ਹੋਣਗੀਆਂ ਜੀ।
ਮੁੱਲ ਇਹਦਾ ਵੀ ਬਾਈ ਫੋਨ ਤੇ ਹੀ ਰਹੂਗਾ।
ਹਾਂ, ਮੁੱਲ ਫੋਨ ਤੇ ਹੋਊਗਾ ਬਈ।
ਵੱਡੀਆਂ ਝੋਟੀਆਂ ਜਾ ਕੇ ਜਿਹੜੀ ਲਾਸਟ ਤੇ ਦਿਖਾਈ ਹੈ ਤੁਹਾਨੂੰ, ਸਾਰੀ ਵੀਡੀਓ ਦੇਖ ਲਿਓ, ਫੇਰ ਬਾਈਆਂ ਨੂੰ ਲਾਇਓ ਫੋਨ ਤੇ। ਨੰਬਰ ਬਾਈ ਫੇਰ ਬੋਲ ਦਿਓ।
98725 48727 ਜੀ।
6 ਝੋਟੀਆਂ ਸੀ, 6 ਦੀਆਂ 6 ਤੁਹਾਨੂੰ ਚੈੱਕ ਕਰਾਤੀਆਂ, 2 ਸੂਈਆਂ ਸਵਾਈਆਂ ਦਿਖਾਤੀਆਂ ਤੇ 4 ਦਿਖਾਤੀਆਂ ਤੁਹਾਨੂੰ ਗੱਭਣ। ਪਿੰਡ ਦੀਪਗੜ੍ਹ ਤੋਂ ਆਪਾਂ ਤੁਹਾਨੂੰ ਟੌਪ ਦੇ ਨਗੀਨੇ ਅੱਜ ਕਵਰ ਕਰਕੇ ਦਿੱਤੇ ਆ ਜੀ। ਜਰੂਰ ਕਰਿਓ ਬਾਈਆਂ ਨਾਲ ਸੰਪਰਕ। ਚੰਗੀ ਤੋਂ ਚੰਗੀ ਤੁਹਾਨੂੰ ਅੱਜ ਬਰੀਡ ਦਿਖਾਤੀ ਆ ਤੇ ਚੰਗੀ ਤੋਂ ਚੰਗੀ ਝੋਟੀ ਤੁਹਾਨੂੰ ਦਿਖਾਤੀ ਆ। ਨੇੜੇ ਭਦੌੜ ਦੇ ਪਿੰਡ ਆ, ਇਧਰੋਂ ਸਹਿਣਾ ਆ ਗਿਆ ਕੋਲੇ ਜੀ, ਰਾਮਗੜ੍ਹ ਇਹੋ ਜਿਹੇ ਪਿੰਡ ਕੋਲ ਦੇ ਆ। ਤੇ ਬਾਕੀ ਦੀ ਗੱਲ, ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੇਂ ਵੀਡੀਓ ਦੇ ਨਾਲ।